The Punjab talks channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ। ਬੜਾ ਮਹੱਤਵਪੂਰਨ, ਅਹਿਮ ਤੇ ਠੋਸ ਵਿਸ਼ਾ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ। ਅੱਜ ਕੋਸ਼ਿਸ਼ ਕਰੀਦੀ ਹੈ ਕਿ ਕੋਈ ਨਵੇਂ ਤੋਂ ਨਵਾਂ ਵਿਸ਼ਾ ਲਿਆਂਦਾ ਜਾਵੇ, ਜਿਹਦੇ ਬਾਰੇ ਜਾਣਕਾਰੀ ਹਾਸਲ ਕਰਕੇ ਸਾਡੇ ਜਿਹੜੇ ਸਰੋਤੇ ਨੇ ਉਹ ਆਨੰਦਿਤ ਹੋਣ ਤੇ ਉਹਨਾਂ ਦੇ ਗਿਆਨ ਵਿੱਚ ਵੀ ਵਾਧਾ ਹੋਵੇ। ਇਹ ਹੈ ਕਿ ਸਿੱਖ, ਜਿਵੇਂ ਸ਼੍ਰੋਮਣੀ ਅਕਾਲੀ ਦਲ ਹੈ, ਸਿੱਖਾਂ ਦੀ ਇੱਕ ਧਾਰਮਿਕ ਜਥੇਬੰਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਓਰਲੀ ਧਾਰਮਿਕ ਹੈ। ਜਿਹੜੀ ਸ਼੍ਰੋਮਣੀ ਅਕਾਲੀ ਦਲ ਧਾਰਮਿਕ ਤੇ ਰਾਜਸੀ ਦੋਵੇਂ ਕਾਰਜ ਦੇਖਦੀ ਹੈ। ਤੇ ਇੱਕ ਇਹਦਾ ਹਰਿਆਵਲ ਦਸਤਾ ਹੈ, ਸਿੱਖ ਪੰਥ ਦਾ ਹਰਿਆਵਲ ਦਸਤਾ, ਯਾਨੀ ਸਦਾਬਹਾਰ ਦਸਤਾ ਜਿਹਨੂੰ ਕਹਿੰਦੇ ਆ, ਇੱਕ ਤਨਜ਼ੀਮ, ਇੱਕ ਜਥੇਬੰਦੀ ਜਿਹਦੀ ਜਿਹਦੀ ਬਹੁਤ ਵੱਡੀ ਦੇਣ ਹੈ। ਤੁਸੀਂ ਸੁਣੋਗੇ ਹੈਰਾਨ ਹੋ ਜਾਓਗੇ ਕਿ ਏਡੇ ਏਡੇ ਕਾਬਲ ਇਸ ਜਥੇਬੰਦੀ ਨੇ। ਇਹਦਾ ਨਾਂ ਹੈ All India Sikh Students Federation, A I S S F short form 'ਚ ਕਹਿ ਲੈਂਦੇ। ਤੋ ਇਹਦੇ ਬਾਰੇ ਅੱਜ ਗੱਲ ਕਰਾਂਗੇ ਕਿ ਇਹ ਕਦੋਂ ਬਣੀ, ਕਿਉਂ ਇਸ ਦੇ ਗਠਨ ਦੀ ਲੋੜ ਮਹਿਸੂਸ ਕੀਤੀ ਗਈ, ਕਿਵੇਂ ਬਣੀ, ਕਿਹਨਾਂ ਹਾਲਾਤ ਵਿੱਚ ਬਣੀ ਤੇ ਕੌਣ-ਕੌਣ ਇਹਦੇ ਸਰਕਰਦਾ ਆਗੂ ਹੋਏ, ਕੀ ਕੀ ਇਹਦਾ ਰੋਲ ਰਿਹਾ, ਕਿਸ ਕਿਸ ਸਮੇਂ ਤੇ ਇਹਨੇ ਕੌਮ ਦੀ ਅਗਵਾਈ ਕੀਤੀ ਤੇ ਇਹਦੀ ਮੌਜੂਦਾ ਦਸ਼ਾ ਤੇ ਦਿਸ਼ਾ ਕੀ ਹੈ। ਇਹ ਨੇ ਸਾਰੇ ਸਵਾਲ। ਹੁਣ ਇਹ ਹੈ ਜੀ ਕਿ ਇਹ ਪੰਥ ਦਾ ਜਿਹੜਾ ਹਰਿਆਵਲ ਦਸਤਾ All India Sikh Student Federation, ਇਹ ਦਾ ਗਠਨ ਜਿਹੜਾ, ਇਹਦੀ ਸਥਾਪਨਾ ਜਿਹੜੀ ਹੈ ਉਹ ਉੱਨੀ ਸੌ ਚੁਤਾਲੀ ਵਿੱਚ ਕੀਤੀ ਗਈ ਲਾਹੌਰ ਵਿੱਚ। ਤੇ ਹੁਣ ਅਗਲੀ ਗੱਲ ਇਹ ਤੁਹਾਡੇ ਮਨ 'ਚ ਸਵਾਲ ਉੱਠ ਸਕਦਾ ਹੈ ਵੀ ਇਹਦੇ ਗਠਨ ਦੀ ਲੋੜ ਕਿਉਂ ਪਈ, ਜਦ ਕਿ ਸ਼੍ਰੋਮਣੀ ਅਕਾਲੀ ਦਲ ਵੀ ਸੀਗਾ ਤੇ ਸ਼੍ਰੋਮਣੀ ਕਮੇਟੀ ਵੀ ਉੱਨੀ ਸੌ ਉੱਨੀ ਸੌ ਵੀਹ 'ਚ ਅਕਾਲੀ ਦਲ ਬਣ ਚੁੱਕਾ ਸੀ ਤੇ ਪੰਜ ਸਾਲ ਬਾਅਦ ਪੱਚੀ ਵਿੱਚ ਉੱਨੀ ਸੌ ਪੱਚੀ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਾ ਦੇ ਪ੍ਰਬੰਧ ਤੇ ਸੇਵਾ ਸੰਭਾਲ ਲਈ ਹੋਂਦ ਵਿੱਚ ਆ ਚੁੱਕੀ ਸੀ। ਇਹਦੇ ਬਾਵਜੂਦ All India Sikh Student Federation ਨੂੰ ਬਣਾਉਣ ਦਾ ਮਕਸਦ ਕੀ ਸੀ ਤੇ ਕਿਹਨਾਂ ਲੋਕਾਂ ਦੇ ਮਨ ਵਿੱਚ ਇਹ ਵਿਚਾਰ ਆਇਆ? ਇਹ ਗੱਲ ਇਸ ਤਰ੍ਹਾਂ ਹੋਈ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋ ਗਿਆ, ਅੰਗਰੇਜ਼ਾਂ ਨੇ ਪੰਜਾਬ ਅਨੈਕਸ ਕਰ ਲਿਆ, ਰਲਾ ਲਿਆ ਆਪਣੇ ਰਾਜ ਵਿੱਚ ਈਸਟ india ਕੰਪਨੀ ਨੇ, ਇੱਥੇ ਈਸਾਈਅਤ ਦਾ ਬਹੁਤ ਪ੍ਰਚਾਰ ਹੋਣ ਲੱਗਾ ਤੇ ਧੜਾ ਧੜ ਜਿਹੜੇ ਲੋਕ ਈਸਾਈ ਬਣਨ ਲੱਗੇ, ਧਰਮ ਪਰਿਵਰਤਨ ਹੋਣ ਲੱਗਾ।
ਤੁਹਾਨੂੰ ਯਾਦ ਹੋਵੇਗਾ, ਮੈਂ ਅਗਲੇ ਕਈ ਐਪੀਸੋਡਸ ਵਿੱਚ ਇਹ ਤੁਹਾਡੇ ਨਾਲ ਜ਼ਿਕਰ ਕੀਤਾ ਪਿਛਲਿਆਂ 'ਚ ਕਿ ਇੱਕ ਵਾਰੀ ਉਦੋਂ ਹੱਦ ਹੋ ਗਈ ਜਦੋਂ ਅਕਾਲੀ ਲੀਡਰਾਂ ਨੂੰ ਹੱਥਾਂ ਪੈਰਾਂ 'ਚ ਪੈ ਗਈ ਕਿ ਖਾਲਸਾ ਸਕੂਲ amritsar ਦੇ ਪੰਜ ਵਿਦਿਆਰਥੀ ਜਿਹੜੇ ਬੜੇ ਬੜੇ ਸਰਦਾਰਾਂ ਦੇ, ਨਾਮਵਰ ਸਰਦਾਰਾਂ, ਨਾਮਚੀਨ ਸਰਦਾਰਾਂ ਦੇ ਘਰਾਂ ਦੇ ਸਨ, ਉਹਨਾਂ ਨੇ ਈਸਾਈ ਬਣਨ ਦਾ ਐਲਾਨ ਕਰ ਦਿੱਤਾ ਕਿ ਕੱਲ੍ਹ ਨੂੰ ਅਸੀਂ ਈਸਾਈ ਧਰਮ। ਰਾਤੋਂ ਰਾਤ ਸਿੱਖ ਲੀਡਰਸ਼ਿਪ ਨੇ ਉਹਨਾਂ ਨੂੰ ਪ੍ਰੇਰ ਕੇ, ਦੇਖੋ ਕੈਸੇ ਲੀਡਰ ਸਨ, ਮਾਸਟਰ ਤਾਰਾ ਸਿੰਘ, ਬਾਬਾ ਖੜਕ ਸਿੰਘ ਜੀ ਅਤੇ ਸਰਦੂਲ ਸਿੰਘ ਕਵੀਸ਼ਰ, ਜਥੇਦਾਰ ਮੋਹਨ ਸਿੰਘ ਨਾਗੋਕੇ, ਸਾਰਿਆਂ ਨੇ ਰਲ ਮਿਲ ਕੇ ਉਹਨਾਂ ਨੂੰ ਸਮਝਾਇਆ। ਤੇਜਾ ਸਿੰਘ ਜੀ ਸਮੁੰਦਰੀ, ਇਹਨਾਂ ਸਾਰਿਆਂ ਦੇ ਸਮਝਾਉਣ 'ਤੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਧਰਮ ਵਿੱਚ ਪਰਪੱਕ ਰਹਾਂਗੇ, ਅਸੀਂ ਸਿੱਖੀ ਨਹੀਂ ਤਿਆਗਾਂਗੇ। ਸੁੱਖ ਦਾ ਸਾਹ ਲਿਆ ਅਕਾਲੀ ਲੀਡਰਸ਼ਿਪ ਨੇ, ਪਰ ਅੰਦਰੋਂ ਤਾਂ ਝੰਜੋੜੀ ਗਈ ਨਾ ਕੌਮ। ਬਹੁਤ ਸਾਰੇ ਸਿੱਖ, ਜਿਵੇਂ ਹੁਣ ਵੀ ਚੱਲ ਰਿਹਾ ਪ੍ਰਚਲਨ ਇਹ, ਚਲੋ ਉਹ ਕਹਿੰਦੇ ਨੇ ਕਿ ਪੈਸੇ ਦਾ ਪ੍ਰਲੋਭਨ ਹੈ, ਪਰ ਬੜੇ ਬੜੇ ਚੰਗੇ ਸਰਦਾਰਾਂ ਦੇ ਬੱਚੇ ਜਿਹੜੇ ਸੀ ਉਹ ਜਾਂ ਪਰਿਵਾਰ ਉਹ ਉਹ ਈਸਾਈ ਬਣਨ ਲੱਗ ਪਏ। ਅਤੇ ਇਹਦੇ ਤੋਂ ਫਿਰ ਜਿਹੜੀ ਸੀ ਉਹ ਚਿੰਤਾ ਜਿਹੜੀ ਸਿੱਖ ਪੰਥ ਵਿੱਚ ਜਿਹੜੇ ਚਿੰਤਕ ਲੋਕ ਹੁੰਦੇ ਨੇ ਨਾ, ਚਿੰਤਾ ਨਹੀਂ ਕਰਨੀ ਚਾਹੀਦੀ, ਚਿੰਤਨ ਕਰਨਾ ਚਾਹੀਦਾ। ਚਿੰਤਾ ਚਿੰਤਨ ਨੂੰ ਜਨਮ ਦਿੰਦੀ ਹੈ। ਜਦੋਂ ਚਿੰਤਾ ਕਰਦੇ ਆ ਨਾ, ਫਿਰ ਵਿਅਕਤੀ ਚਿੰਤਾ ਛੱਡ ਚਿੰਤ ਰਹੋ ਨਾਨਕ ਲਗ ਪਾਈ, ਗੁਰੂ ਸਾਹਿਬ ਨੇ ਰਸਤਾ ਦੱਸਿਆ, ਫਿਰ ਚਿੰਤਨ ਕਰੋ, ਫਿਰ ਮੰਥਨ ਕਰੋ ਵੀ ਕਿਵੇਂ ਇਹਦਾ ਸਮਾਧਾਨ ਕੱਢਣਾ। ਇਹ ਫਿਰ ਕੁਝ ਸਿੱਖ ਬੁੱਧੀਜੀਵੀ ਨੌਜਵਾਨ ਜਿਹੜੇ ਸੀ ਉਹ, ਕਿਉਂਕਿ ਨੌਜਵਾਨਾਂ 'ਚ ਸ਼ਕਤੀ ਹੁੰਦੀ ਹੈ, ਉਹਨਾਂ 'ਚ ਕੁਝ ਕਰ ਕਰ ਗੁਜ਼ਰਨ ਦਾ ਜਜ਼ਬਾ ਹੁੰਦਾ ਹੈ, ਇਨਫਰਾਦੀ ਜਜ਼ਬਾ, ਅਤੇ ਉਹਨਾਂ ਦਾ ਇਕੱਠ ਹੋਇਆ। ਤੇਰ੍ਹਾਂ ਵਿਦਿਆਰ ਤੇਰ੍ਹਾਂ ਸਟੂਡੈਂਟਸ ਚੰਗੇ ਚੰਗੇ ਘਰਾਂ ਦੇ ਜਿਹੜੇ ਲਾਹੌਰ 'ਚ, ਲਾਹੌਰ ਦੀ ਸਾਰੀ ਗੱਲ ਹੈ, ਲਾਹੌਰ ਪੰਜਾਬ ਦਾ ਕਿਉਂਕਿ ਦਿਲ ਸੀ ਅਣਵੰਡੇ ਪੰਜਾਬ ਦਾ, ਲਾਹੌਰ ਦੇ ਲਾਅ ਕਾਲਜ ਵਿੱਚ ਲਾਹੌਰ ਦੇ ਲਾਅ ਕਾਲਜ ਵਿੱਚ ਦਸੰਬਰ ਉੱਨੀ ਸੌ ਚੁਤਾਲੀ ਨੂੰ ਇਹ ਜਿਹੜੀ ਤਨਜ਼ੀਮ ਹੈ ਇਹਦਾ ਗਠਨ ਹੋਇਆ। ਇਹਦਾ ਇੱਕ ਹੋਰ ਵੱਡਾ ਕਾਰਨ ਦੱਸਦਾ, ਜਿਹੜਾ ਆਮ ਲੋਕ ਤਾਂ ਬਣਦੇ ਸੀ ਨਾ, ਜਿਹੜਾ ਮਹਾਰਾਜਾ ਕਪੂਰਥਲਾ ਸੀ ਉਸ ਵੇਲੇ ਦਾ, ਉਹ ਵੀ ਈਸਾਈ ਬਣ ਗਿਆ। ਅਤੇ ਉਹ ਈਸਾਈ ਬਣਨ ਤੋਂ ਬਾਅਦ ਉੱਨੀ ਸੌ ਤਰਤਾਲੀ ਵਿੱਚ, ਚੁਤਾਲੀ ਵਿੱਚ ਆਲ india Sikh student federation ਬਣਦੀ ਹੈ। ਉੱਨੀ ਸੌ ਤਰਤਾਲੀ ਵਿੱਚ ਉਹ ਈਸਾਈ ਬਣਨ ਤੋਂ ਬਾਅਦ ਖਾਲਸਾ ਕਾਲਜ amritsar ਉਹਨੂੰ ਸੱਦਿਆ ਇਨਾਮ ਵੰਡਣ ਵਾਸਤੇ, ਅਤੇ ਇਹਨਾਂ ਨੂੰ ਲੱਗ ਗਿਆ ਪਤਾ, ਇਹਨਾਂ ਨੌਜਵਾਨਾਂ ਨੂੰ, ਇਹ ਸਾਰੇ ਉੱਥੇ ਪਹੁੰਚ ਗਏ। ਇਹਨਾਂ ਨੇ ਹੱਲਾ ਗੁੱਲਾ ਬਹੁਤ ਕੀਤਾ, ਸਾਰੇ ਵਿਦਿਆਰਥੀ ਨੂੰ ਨਾਲ ਲਿਆ ਅਤੇ ਇਹ ਕਿਹਾ ਕਿ ਮਹਾਰਾਜਾ ਕਪੂਰਥਲਾ ਗੋ ਬੈਕ, ਦੂਸਰਾ ਨਾਅਰਾ ਦਿੱਤਾ ਪਤਿਤ ਸਿੱਖ ਗੋ ਬੈਕ। ਕਾਲੇ ਝੰਡੇ ਦਿਖਾਏ ਤੇ ਉਹਨੂੰ ਬੜਾ ਨਿਰਾਸ਼ ਹੋ ਕੇ ਤੇ ਉਹਨੂੰ ਮੁੜਨਾ ਪਿਆ। ਫਿਰ ਪਤਾ ਨਹੀਂ ਉਹ ਸਿੱਖੀ ਵੱਲ ਪਰਤਿਆ ਜਾਂ ਨਹੀਂ, ਪਰ ਇੱਥੋਂ ਜ਼ਿਆਦਾ ਸ਼ਦੀਦ ਉਹਨਾਂ ਨੂੰ ਸਦਮਾ ਪੁੱਜਾ ਕਿ ਏਡਾ ਵੱਡਾ ਇੱਕ ਸਿੱਖ, ਜਿੱਥੇ ਮਹਾਰਾਜਾ ਰਿਪੁਦਮਨ ਸਿੰਘ ਵਰਗੇ ਸਾਡੇ 'ਚ ਹੋਏ ਨੇ ਜਜ਼ਬੇ ਵਾਲੇ, ਉੱਥੇ ਇਹੋ ਜਿਹੇ ਕਮਜ਼ੋਰ ਤਬੀਅਤ ਆਦਮੀ ਜਿਹੜੇ ਸੀ, ਉਹ ਵੀ ਘਟਨਾ ਇੱਕ ਜੋ ਕੁਝ ਵਾਪਰਦਾ ਚੰਗੇ ਲਈ ਵਾਪਰਦਾ, ਅਗਰ ਨਾ ਹੁੰਦਾ ਤਾਂ ਇਹ ਜਥੇਬੰਦੀ ਨਾ ਹੋਂਦ ਵਿੱਚ ਆਉਂਦੀ। ਫਿਰ ਉਹਨਾਂ ਨੇ ਜਾ ਕੇ ਉੱਥੇ ਲਾਹੌਰ ਲਾਅ ਕਾਲਜ ਵਿੱਚ ਦਸੰਬਰ ਦਸ ਦਸੰਬਰ ਉੱਨੀ ਸੌ ਤਰਤਾਲੀ ਨੂੰ ਇਹਨੂੰ ਕਾਲੇ ਝੰਡੇ ਦਿਖਾਉਂਦੇ, ਚੁਤਾਲੀ ਵਿੱਚ ਫਿਰ ਜਿਹੜਾ ਸੀ ਉਹ All India Sikh Student Federation ਜਿਹੜੀ ਸੀ, ਉਹ ਤੇਰ੍ਹਾਂ ਜਿਹੜੇ ਉੱਦਮੀ ਉਤਸ਼ਾਹੀ ਨੌਜਵਾਨ ਸਨ, ਪੜ੍ਹੇ ਸਨ, ਸਟੂਡੈਂਟ ਸਨ, ਉਹਨਾਂ ਨੇ ਇਹ ਤਨਜ਼ੀਮ ਬਣਾਈ। ਹੁਣ ਇਹਦੇ ਨਿਸ਼ਾਨੇ ਬੜੇ ਸੋਹਣੇ ਰੱਖੇ। ਇਹ ਨਿਸ਼ਾਨੇ ਇਹ ਰੱਖੇ ਕਿ ਸਮੇਂ-ਸਮੇਂ 'ਤੇ ਅਕਾਲੀ ਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਿੱਖਾਂ ਦੇ ਧਾਰਮਿਕ, ਰਾਜਸੀ, ਆਰਥਿਕ, ਸਮਾਜਿਕ, ਸੱਭਿਆਚਾਰਕ ਮਸਲਿਆਂ, ਸਮੱਸਿਆਵਾਂ, ਚਿੰਤਾਵਾਂ, ਸਰੋਕਾਰਾਂ ਬਾਰੇ ਜਾਗਰੂਕ ਕਰਦੇ ਰਹਿਣਾ, ਉਹਨਾਂ ਨੂੰ ਚੋਭ ਲਾਉਂਦੇ ਰਹਿਣਾ ਕਿ ਜਾਗਦੇ ਰਹੋ, ਜਿਵੇਂ ਪਹਿਰੇਦਾਰ ਦਾ ਕੰਮ ਹੁੰਦਾ ਅਤੇ ਸੁਚੇਤ ਕਰਦੇ ਰਹਿਣਾ ਅਤੇ ਹਰ ਚੀਜ਼ 'ਤੇ ਬਾਜ਼ ਨਜ਼ਰ ਰੱਖਣੀ, ਕਿਉਂਕਿ ਪੜ੍ਹੇ ਲਿਖੇ ਸਨ, ਇਲੀਟ ਸ਼੍ਰੇਣੀ ਸੀ। ਦੂਸਰਾ ਉਹਨਾਂ ਨੇ ਇੱਕ ਪ੍ਰਚਾਰ ਦਾ ਫਿਰ ਨਾਲ ਸ਼ੁਰੂ ਕੀਤਾ। ਜਦੋਂ ਉਹਨਾਂ ਨੇ ਕਿਹਾ ਕਿ ਪ੍ਰਚਾਰ ਦੀ ਘਾਟ ਹੈ, ਉਹਨਾਂ ਨੇ ਫਿਰ ਚੇਤਨਾ ਕੈਂਪ ਲਾਉਣੇ, ਸੈਮੀਨਾਰ ਕਰਨੇ, ਅੰਮ੍ਰਿਤ ਸੰਚਾਰ ਕਰਨੇ, ਕੀਰਤਨ ਕੰਪੀਟੀਸ਼ਨ ਕਰਵਾਉਣੇ ਅਤੇ ਲਿਟਰੇਚਰ ਛਾਪ ਕੇ ਵੰਡਣਾ, ਇਹ ਇਸ ਤਰ੍ਹਾਂ ਸੈਮੀਨਾਰ ਕਰਨੇ, ਇਹ ਜਿਹੜੇ ਇਨਾਮ ਇਕਰਾਮ ਦੇਣੇ ਜਿਹੜੇ ਅੱਛੇ ਅਗਾਂਹ ਵਧੂ ਨੌ ਨੌਜਵਾਨ ਬੱਚੇ ਬੱਚੀਆਂ ਸਨ ਉਹਨਾਂ ਨੂੰ, ਇਹ ਇਹ ਸ਼ੁਰੂ ਕੀਤੇ ਸਾਰੇ ਕਾਰਜ। ਇਹ ਇਹਨਾਂ ਦੇ ਚੰਗੇ ਨਤੀਜੇ, ਖਾਤਰ ਖਾਹ ਨਤੀਜੇ ਜਿਹੜੇ ਉਹ ਸਾਹਮਣੇ ਆਉਣ ਲੱਗੇ। ਮੈਂ ਜਿਹੜਾ ਕਿ ਦੱਸਿਆ ਤੁਹਾਨੂੰ ਕਿ ਉੱਨੀ ਸੌ ਚੁਤਾਲੀ ਵਿੱਚ ਜਦੋਂ ਇਹਦੀ ਸਥਾਪਨਾ ਹੋਈ ਤਾਂ ਤੁਹਾਡੇ ਮਨ 'ਚ ਆਏਗਾ ਕਿ ਪਹਿਲਾ ਪ੍ਰਧਾਨ ਫਿਰ ਕਿਹਨੂੰ ਚੁਣਿਆ ਗਿਆ। All India Sikh Student Federation ਦੀ ਫਿਰ ਤਾਂ ਸੈਂਕੜੇ ਦੀ ਗਿਣਤੀ ਵਿੱਚ ਭਰਤੀ ਹੋ ਗਈ ਨਾ। ਇਹਦੇ ਪਹਿਲੇ ਪ੍ਰਧਾਨ ਬਹੁਤ ਹੀ ਰੌਸ਼ਨ ਦਿਮਾਗ ਸਿੱਖ ਆਗੂ sardar ਸਰੂਪ ਸਿੰਘ ਨੂੰ ਚੁਣਿਆ ਗਿਆ ਤੇ sardar ਜਵਾਹਰ ਸਿੰਘ ਨੂੰ ਚੁਣਿਆ ਗਿਆ ਸਰਬਸੰਮਤੀ ਨਾਲ ਮੀਤ ਪ੍ਰਧਾਨ ਤੇ sardar ਸਰਦੂਲ ਸਿੰਘ ਇਹਦੇ ਜਨਰਲ ਸਕੱਤਰ। ਉਸ ਵੇਲੇ ਭਾਰਤ ਦਾ ਆਜ਼ਾਦੀ ਅੰਦੋਲਨ ਚੱਲ ਰਿਹਾ ਸੀ, ਯਾਨੀ ਦੇਸ਼ ਦੀ ਵੰਡ ਜਿਹਨੂੰ ਆਪਾਂ ਕਹਿ ਲੈਂਦੇ, ਬਾਅਦ ਨਤੀਜਾ ਤਾਂ ਇਹੀ ਨਿਕਲਣਾ ਕਿ ਦੇਸ਼ ਤੋਂ ਫਾੜ ਹੋ ਗਿਆ। ਪਰ ਜਿਹੜੇ ਆਲ india Sikh student federation ਦੇ ਆਗੂ ਸਨ ਜਾਂ ਮੋਹਤਬਰ ਸਨ, ਉਹ ਬੜੇ ਰੌਸ਼ਨ ਦਿਮਾਗ ਸਨ। ਉਹ ਨਹੀਂ ਸੀ ਚਾਹੁੰਦੇ ਕਿ ਦੇਸ਼ ਦੀ ਵੰਡ ਹੋਵੇ। ਇੱਕ ਤਾਂ ਇਹ ਪੱਕੀ ਗੱਲ ਹੈ। ਦੂਸਰਾ, ਉਹਨਾਂ ਨੇ ਉਦੋਂ ਦੀ ਅਕਾਲੀ ਲੀਡਰਸ਼ਿਪ ਨੂੰ ਦੂਰ ਦ੍ਰਿਸ਼ਟੀ ਨਾਲ ਸਾਰੀਆਂ ਗੱਲਾਂ 'ਤੇ ਵਿਚਾਰ ਕਰਕੇ ਇੱਕ ਆਪਣਾ ਫਾਰਮੂਲਾ ਦਿੱਤਾ ਕਿ ਤੁਸੀਂ ਇਸ ਫਾਰਮੂਲੇ 'ਤੇ ਗੌਰ ਕਰੋ ਸਾਰੇ ਪੱਖਾਂ ਨੂੰ। ਉਹ ਅਸਲ ਵਿੱਚ ਇਹ ਹੈ, ਇਤਿਹਾਸਕ ਦਸਤਾਵੇਜ਼ ਮੈਂ ਕੋਲੋਂ ਨਹੀਂ ਕਹਿੰਦਾ, ਇਤਿਹਾਸ ਬੋਲਦਾ ਮੂੰਹੋਂ। ਇਹ sardar ਬਲਦੇਵ ਸਿੰਘ ਜਿਹੜੇ ਪੰਡਿਤ ਜਵਾਹਰ ਲਾਲ ਨਹਿਰੂ ਦੀ ਵਜ਼ਾਰਤ ਵਿੱਚ ਦੇਸ਼ ਦੇ ਪਹਿਲੇ ਡਿਫੈਂਸ ਮਿਨਿਸਟਰ ਬਣੇ ਅਤੇ ਬਾਅਦ ਵਿੱਚ ਛੇਤੀ ਉਹਨਾਂ ਨੂੰ ਲਾਹ ਦਿੱਤਾ ਗਿਆ ਅਤੇ ਜਦੋਂ ਬਿਸਤਰਾ ਮਰਗ 'ਤੇ ਪਏ ਸਨ, ਜਦੋਂ ਬਿਮਾਰ ਸਨ, ਜਦੋਂ ਉਹਨਾਂ ਨੇ ਸੰਸਾਰ ਤੋਂ ਚਲਾਣਾ ਕਰਨਾ ਸੀ, ਅਤੇ ਜਿਹੜਾ ਵੀ ਜਾਂਦਾ ਸੀ ਅਕਾਲੀ ਆਗੂ ਜਾਂ ਕੋਈ ਮਿਲਣ, ਉਹਦੇ ਕੋਲ ਭੁੱਬਾਂ ਮਾਰ ਕੇ ਰੋਂਦੇ ਸੀ ਕਿ ਮੇਰੇ ਕੋਲੋਂ ਖਾਸ ਤੌਰ 'ਤੇ ਬਹੁਤ ਗਲਤੀਆਂ ਹੋ ਗਈਆਂ, ਜਿਹਦੇ ਕਰਕੇ ਕੌਮ ਜਿਹੜੀ ਆ ਉਹ ਹੁਣ ਸਾਰੀ ਉਮਰ ਜਿੰਨਾ ਚਿਰ ਵੀ ਹੈ ਪਤਾ ਨਹੀਂ ਕੌਮ ਦਾ ਕੀ ਬਣੇਗਾ, ਸਾਡੇ ਕੋਲੋਂ ਗਲਤੀਆਂ ਹੋ ਗਈਆਂ, ਅਸੀਂ ਵੇਲੇ ਨੂੰ ਸੰਭਾਲ ਨਹੀਂ ਸਕੇ, ਯਾਨੀ ਸੰਕੇਤ ਉਹ ਦਿੰਦੇ ਹੁੰਦੇ ਸੀ। ਇਸੇ ਤਰ੍ਹਾਂ ਪ੍ਰਤਾਪ ਸਿੰਘ ਕੈਰੋਂ, ਉਹ ਵੀ ਮੰਨਦਾ ਸੀ ਇਸ ਗੱਲ ਨੂੰ, ਜਿਹੜਾ ਮੁੱਖ ਮੰਤਰੀ ਕਾਂਗਰਸੀ ਸੀ। ਅਤੇ ਇਹ ਉਹ ਚਾਹੁੰਦੇ ਸੀ ਕਿ ਸਿੱਖਾਂ ਨੂੰ ਸਨਮਾਨਯੋਗ ਢੰਗ ਦੇ ਨਾਲ, ਅਸਲ 'ਚ ਉਹ ਇਹ ਨਹੀਂ ਸੀ ਚਾਹੁੰਦੇ, ਇਤਿਹਾਸਕ ਦਸਤਾਵੇਜ਼ ਦੱਸਦੇ ਨੇ ਕਿ ਨਹਿਰੂ, ਗਾਂਧੀ ਅਤੇ ਵੱਲਭ ਭਾਈ ਪਟੇਲ ਅਤੇ ਮਾਲਵੀਆ ਅਤੇ ਗੋਪਾਲ ਕ੍ਰਿਸ਼ਨ ਗੋਖਲੇ ਵਗੈਰਾ, ਇਹ ਜਿਹੜੇ ਸਾਰੇ ਸੀ, ਇਹਨਾਂ ਦੇ ਚੁੰਗਲ ਵਿੱਚ ਸਿੱਖ ਫਸਣ ਅਤੇ ਜਾਂ ਇਹਨਾਂ ਦੇ ਮਗਰ ਲੱਗਣ, ਇਹਨਾਂ ਦੇ ਪਿਛਲੱਗ ਬਣ ਕੇ ਇਹਨਾਂ ਦੀਆਂ ਗੱਲਾਂ ਅੱਖਾਂ ਮੀਟ ਕੇ ਮੰਨ ਲੈਣ, ਜਿਹੜੀ ਕਿ ਮੰਨ ਲਈਆਂ ਗਈਆਂ। ਇਹੀ ਵੱਡੀ ਉਹ ਉਹਨਾਂ ਉਹਨਾਂ ਨੂੰ ਗਿਲਾ ਰਿਹਾ ਸਾਰੀ ਉਮਰ ਕਿ ਐਡੀ ਸਿਆਣੀ ਲੀਡਰਸ਼ਿਪ ਜਿਹੜੀ ਕਿ ਕੌਮ ਦੇ ਉਹਨਾਂ ਆਗੂਆਂ ਨੂੰ, ਉਸ ਵੇਲੇ ਦੇ ਆਗੂਆਂ ਨੂੰ, ਆਗੂ ਵੀ ਸੁਹਿਰਦ ਸਨ, ਇਹ ਨਹੀਂ ਵੀ ਆਗੂ ਕੋਈ ਗੱਦੀਆਂ ਦੇ ਭੁੱਖੇ ਸਨ, ਉਹ ਸਮਝ ਨਹੀਂ ਸਕੇ, ਉਹ ਮੌਕੇ ਨੂੰ ਸੰਭਾਲ ਨਹੀਂ ਸਕੇ, ਉਹਨਾਂ ਦੀ ਗੱਲ ਜਿਹੜੀ ਆ ਉਹਨਾਂ ਨੂੰ ਅਣਗੌਲਿਆ ਕਰ ਦਿੱਤਾ ਗਿਆ। ਇਸ ਦਾ ਬਹੁਤ ਦੁੱਖ ਰਿਹਾ।
All India Sikh Student Federation ਦੀ ਲੀਡਰਸ਼ਿਪ ਨੂੰ ਹਮੇਸ਼ਾ, ਕਿ ਅਗਰ ਮੌਕਾ ਸੰਭਾਲਿਆ ਜਾਂਦਾ ਤੇ ਹਾਲਾਤ ਹੋਰ ਹੁੰਦੇ। ਸਿੱਖ ਸਵੈਮਾਨ ਦੇ ਨਾਲ, ਜਿਵੇਂ ਅੱਜ ਸਿੱਖ ਕਹਿੰਦੇ ਆ ਨਾ, ਦੇਖੋ ਸ਼੍ਰੋਮਣੀ ਅਕਾਲੀ ਦਲ ਜਦੋਂ ਸੱਤਾ 'ਚ ਹੁੰਦਾ ਉਦੋਂ ਤਾਂ ਨਹੀਂ ਕਹਿੰਦਾ, ਜਦੋਂ ਸੱਤਾ ਤੋਂ ਬਾਹਰ ਆ ਜਾਂਦਾ, ਹੁਣ ਤਾਂ ਅਕਾਲੀ ਦਲ ਹੀ ਬਹੁਤ ਬਣੇ ਹੋਏ ਆ ਸਿੱਖਾਂ ਤੋਂ, ਜਾਂ ਹੁਣ ਰੱਬ ਰਾਖਾ ਫੁੱਟ ਬੜੀ ਹੈ, ਹੰਨੇ ਹੰਨੇ ਮੀਰੀ ਹੈ, ਅਤੇ ਕਈ ਅਕਾਲੀ ਦਲ ਨੇ, ਕਈ ਫੈਡਰੇਸ਼ਨਾਂ ਨੇ, ਇਹਦੀ ਵੀ ਗੱਲ ਬਾਅਦ 'ਚ ਦਸ਼ਾ ਅਤੇ ਦਿਸ਼ਾ ਮੈਂ ਕਿਹਾ ਸੀ ਨਾ, ਇੱਥੇ ਗੱਲ ਲਿਆਉਣੀ ਆ। ਅਤੇ ਹੁਣ ਤਾਂ ਜਦੋਂ ਸੱਤਾ 'ਚੋਂ ਬਾਹਰ ਹੁੰਦੇ ਆ ਉਦੋਂ ਕਹਿੰਦੇ ਜੀ ਹਰ ਖੇਤਰ ਵਿੱਚ ਸਿੱਖਾਂ ਨਾਲ ਵਿਤਕਰਾ ਹੋ ਰਿਹਾ। ਛੋਟੀ ਛੋਟੀ ਗੱਲ ਸਾਡੀ ਸਾਡੀ ਜਿਹੜੀ ਹੈ ਉਹਨੂੰ ਮਨਵਾਉਣ ਵਾਸਤੇ ਸਾਨੂੰ ਮੋਰਚੇ ਲਾਉਣੇ ਪੈਂਦੇ ਆ, ਸਾਨੂੰ ਸ਼ਹੀਦੀਆਂ ਦੇਣੀਆਂ ਪੈਂਦੀਆਂ, ਸਾਡੇ ਨਾਲ ਵਿਤਕਰਾ ਹੁੰਦਾ ਧਾਰਮਿਕ ਤੌਰ 'ਤੇ, ਰਾਜਸੀ ਤੌਰ 'ਤੇ, ਆਰਥਿਕ ਤੌਰ 'ਤੇ। ਪੰਜਾਬ ਨੂੰ ਕੋਈ ਪੈਕੇਜ ਨਹੀਂ ਦਿੱਤਾ ਜਾ ਰਿਹਾ, ਪੰਜਾਬ ਸਿਰ ਕਰਜ਼ਾ ਚੜ੍ਹਦਾ ਜਾ ਰਿਹਾ, ਪੰਜਾਬ ਉਜੜਦਾ ਜਾ ਰਿਹਾ, ਪੰਜਾਬ ਦੇ ਨਾਲ ਨਾ ਪੰਜਾਬ ਕੋਲ ਰਾਜਧਾਨੀ, ਨਾ ਪੰਜਾਬੀ ਸੂਬਾ ਚੱਜ ਨਾਲ ਬਣਾਇਆ ਗਿਆ, ਅਨੇਕਾਂ ਗਿਲੇ ਨੇ। ਇਹ ਸਾਰੇ ਉਹਨਾਂ ਨੂੰ ਪਤਾ ਸੀ ਕਿ ਅੱਗੋਂ ਇਸ ਤਰ੍ਹਾਂ ਹੋ ਸਕਦੀ ਹੈ। ਉਦੋਂ ਦੀ ਲੀਡਰਸ਼ਿਪ ਇਸ ਗੱਲ 'ਤੇ ਸਲਿੱਪ ਕਰ ਗਈ। ਤੋ ਇਹ ਹੈ, ਉਹ ਮੈਂ ਅੱਗੇ ਵੀ ਸ਼ੇਅਰ ਕਿਹਾ ਨਾ ਕਿ ਲਮਹੋਂ ਨੇ ਖਤਾ ਕੀ, ਲਮਹਾ ਹੁੰਦਾ ਅੱਖ ਦਾ ਫੋਰ, ਅੱਖ ਦੇ ਫੋਰ ਜਿੰਨੀ ਗਲਤੀ ਜਿਹੜੀ ਹੈ ਨਾ, ਲਮਹੋਂ ਨੇ ਖਤਾ ਕੀ ਸਦੀਆਂ ਨੇ ਸਜ਼ਾ ਪਾਈ, ਉਹਦੀ ਫਿਰ ਸਦੀਆਂ ਤੱਕ ਸਜ਼ਾ ਜਿਹੜੀ ਆ ਉਹ ਕੌਮ ਨੂੰ ਜਾਂ ਕਿਸੇ ਕਮਿਊਨਿਟੀ ਨੂੰ ਭੋਗਣੀ ਪੈਂਦੀ ਹੈ। ਅਤੇ ਹਾਲਾਂਕਿ ਸਿੱਖਾਂ ਨੂੰ ਮਾਣ ਸਤਿਕਾਰ ਵੀ ਮਿਲਿਆ ਭਾਰਤ ਵਿੱਚ, ਇਹ ਨਹੀਂ ਕਿ ਨਹੀਂ ਮਿਲਿਆ, ਮਿਲਿਆ, ਬਹੁਤ ਬਹੁਤ ਵੱਡੇ ਅਹੁਦੇ ਮਿਲੇ, ਪਰ ਜੋ ਕੁਝ ਅਸਲ ਵਿੱਚ ਮਿਲਣਾ ਚਾਹੀਦਾ ਸੀ, ਜਿਵੇਂ ਵਾਅਦਾ ਕੀਤਾ ਸੀ ਨਹਿਰੂ, ਪਟੇਲ ਅਤੇ ਗਾਂਧੀ ਨੇ, ਮਹਾਤਮਾ ਗਾਂਧੀ ਨੇ, ਰਾਵੀ ਕੰਢੇ ਸੈਸ਼ਨ ਜਿਹੜਾ ਹੋਇਆ ਸੀ, ਅਕਾਲੀ ਦਲ ਉਦੋਂ ਨਾਲ ਹੁੰਦਾ ਸੀ, ਕਾਂਗਰਸ ਦੇ ਸਾਥੀ ਸੀ, ਅਲਾਈ ਸੀ, ਰਲ ਕੇ ਸੰਘਰਸ਼ ਕਰਦੇ ਸੀ ਕਿ ਉੱਤਰੀ ਭਾਰਤ ਵਿੱਚ ਸਿੱਖ ਕੌਮ ਨੂੰ, ਬਹਾਦਰ ਸਿੱਖ ਕੌਮ ਨੂੰ, ਜਿਹਦੀਆਂ ਬਹੁਤ ਕੁਰਬਾਨੀਆਂ, ਨੱਬੇ ਪਰਸੈਂਟ ਕੁਰਬਾਨੀਆਂ ਇਹਨਾਂ ਦੀਆਂ, ਉਦੋਂ ਕਿਹਾ ਸਾਰਿਆਂ ਨੇ, ਪਰ ਕਿਹਾ ਜ਼ਬਾਨੀ, ਇਹਨਾਂ ਨੂੰ ਇੱਕ ਐਸਾ ਖਿੱਤਾ ਦਿੱਤਾ ਜਾਵੇਗਾ ਜਿੱਥੇ ਇਹ ਆਜ਼ਾਦੀ ਦਾ ਨਿੱਘ ਮਾਣ ਸਕਣ ਅਤੇ ਸਵੈਮਾਨ ਨਾਲ ਧੌਣ ਉੱਚੀ ਕਰਕੇ ਜੀ ਸਕਣ। ਐਸਾ ਬਾਅਦ ਵਿੱਚ ਤਾਂ ਫਿਰ ਜਦੋਂ ਮਾਸਟਰ ਤਾਰਾ ਸਿੰਘ ਨੇ ਚੇਤੇ ਕਰਾਇਆ ਕਿ ਪੰਡਿਤ ਜਵਾਹਰ ਲਾਲ ਨਹਿਰੂ ਨੇ ਇਹ ਟਾਂਚ ਦੇ ਤੌਰ 'ਤੇ ਜਿਵੇਂ ਕਿਹਾ, ਮਾਸਟਰ ਜੀ ਅਬ ਸਮੇਂ ਬਦਲ ਗਿਆ ਹੈ। ਅਤੇ ਸਭ ਤੋਂ ਪਹਿਲੀ ਜਿਹੜੀ ਪੋਲੀਟੀਕਲ ਗ੍ਰਿਫਤਾਰੀ ਹੋਈ, delhi ਨੂੰ ਜਾਂਦੇ ਪੰਡਿਤ ਨਹਿਰੂ ਨੂੰ ਮਿਲਣ ਜਾਂਦੇ ਨਰੇਲਾ ਸਟੇਸ਼ਨ 'ਤੇ, ਉਹ ਮਾਸਟਰ ਤਾਰਾ ਸਿੰਘ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਹੋਈ ਭਾਰਤ ਵਿੱਚ ਪਹਿਲੀ ਗ੍ਰਿਫਤਾਰੀ। ਇਹ ਇਹ ਤਾਂ ਹੀ ਤਾਂ ਫਿਰ ਉਹ ਟਕੋਰਦੇ ਰਹੇ ਨਾ ਵੀ ਅਸੀਂ ਤੁਹਾਨੂੰ ਉਦੋਂ ਕਹਿੰਦੇ ਸੀ। ਅੱਛਾ, ਹੁਣ ਥੋੜ੍ਹਾ ਜਿਹਾ ਜ਼ਿਕਰ ਕਰੀਏ ਕਿ ਜਿਨ੍ਹਾਂ ਜਿਨ੍ਹਾਂ ਨੇ ਸਮੇਂ-ਸਮੇਂ 'ਤੇ ਇਸ ਮਹਾਨ ਤਨਜ਼ੀਮ ਵਿੱਚ ਆਪਣਾ ਯੋਗਦਾਨ ਪਾਇਆ, ਇਹਦੇ ਪ੍ਰਧਾਨ ਰਹੇ। ਪਹਿਲਾਂ ਤਾਂ ਮੈਂ ਦੱਸਦਾ ਨਾ ਕਿ sardar ਸਰੂਪ ਸਿੰਘ ਇਹਦੇ ਰਹੇ। ਫਿਰ ਇੱਕ ਬਹੁਤ ਰੌਸ਼ਨ ਦਿਮਾਗ ਜਿਹੜੇ ਸੂਬਾ ਸਰਹੱਦ ਵਿੱਚ ਉੱਧਰ ਜਦੋਂ ਹਿੰਦੁਸਤਾਨ ਇਕੱਠਾ ਸੀ, ਭਾਰਤ ਦੇਸ਼ ਇਕੱਠਾ ਸੀ, ਉੱਥੇ ਵਜ਼ੀਰ ਵੀ ਰਹੇ ਔਰ ਬਹੁਤ ਵੱਡੇ ਅਕੈਡਮੀਸ਼ੀਅਨ ਸਨ sardar ਅਜੀਤ ਸਿੰਘ ਸਰਹੱਦੀ ਸਾਹਿਬ, ਜਿਹੜੇ ਫਿਰ chandigarh ਆ ਕੇ ਸੈਟਲ ਹੋਏ ਅਤੇ ਉੱਥੇ ਹੀ ਉਹ ਚੜ੍ਹਾਈ ਕੀਤੇ। ਉਹਨਾਂ ਦੀ ਇੱਥੇ ਵੀ ਬੜੀ ਦੇਣ ਰਹੀ ਆ, ਐਮ ਐਲ ਸੀ ਵੀ ਰਹੇ ਆ ਪੰਜਾਬ ਵਿਧਾਨ ਪਰਿਸ਼ਦ ਦੇ, ਉਹ ਇਹਦੇ ਵਿੱਚ ਸ਼ਾਮਲ ਰਹੇ। ਫਿਰ ਇਹਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਅਤੇ ਪੰਜਾਬ ਦੇ ਵਜ਼ੀਰ ਰਹੇ, ਬੜੇ ਬੁੱਧੀਜੀਵੀ ਅਤੇ ਸੁਜਾਨ ਆਗੂ ਸਵਰਗਵਾਸੀ sardar ਸੁਰਜੀਤ ਸਿੰਘ ਮਨਹਾਸ, ਉਹ ਵੀ ਇਹਦੇ ਪ੍ਰਧਾਨ ਰਹੇ। ਪ੍ਰਿੰਸੀਪਲ ਸਤਬੀਰ ਸਿੰਘ, ਰੌਸ਼ਨ ਦਿਮਾਗ ਸਿੱਖ ਆਗੂ, ਚਿੰਤਕ, ਲੇਖਕ, ਬੁਲਾਰਾ, ਬੁੱਧੀਜੀਵੀ, ਉਹ ਇਸ 'ਤੇ ਪ੍ਰਧਾਨ ਰਹੇ। ਫਿਰ ਇਹਦੇ ਲੀਡਰਾਂ ਵਿੱਚ ਡਾਕਟਰ ਭਗਵਾਨ ਸਿੰਘ, ਫਿਰ ਇਹਦੇ ਲੀਡਰਾਂ ਵਿੱਚ sardar ਹਰਵਿੰਦਰ ਸਿੰਘ ਖਾਲਸਾ ਬਠਿੰਡਾ ਵਾਲੇ, ਫਿਰ ਇਹਦੇ ਜਿਹੜੇ ਮੋਹਰੀਆਂ ਵਿੱਚ sardar ਹਰਮਿੰਦਰ ਸਿੰਘ ਗਿੱਲ, ਜਿਹੜੇ ਹੁਣ ਐਮ ਐਲ ਏ ਸੀ ਪਿੱਛੇ ਪੱਟੀ ਤੋਂ ਕਾਂਗਰਸ ਚਲੇ ਗਏ ਸੀ। ਫਿਰ sardar ਹਰਮਿੰਦਰ ਸਿੰਘ ਸੰਧੂ, ਰੌਸ਼ਨ ਦਿਮਾਗ ਔਰ ਪੂਰੇ ਪੰਥ ਪ੍ਰਸਤ ਆਗੂ। ਫਿਰ sardar ਸਰਬਜੀਤ ਸਿੰਘ ਸੋਹਲ, ਫਿਰ ਡਾਕਟਰ ਮਨਜੀਤ ਸਿੰਘ ਜੀ ਭੋਮਾ, ਫਿਰ ਭਾਈ ਕਰਨੈਲ ਸਿੰਘ ਜੀ ਪੀਰ ਮੁਹੰਮਦ। ਫਿਰ ਇਸੇ ਤਰ੍ਹਾਂ ਹੋਰ ਜਿਹੜੇ ਆਗੂ ਨੇ। ਇੱਕ ਆਗੂ ਦਾ ਜੇ ਜ਼ਿਕਰ ਨਾ ਕਰੀਏ ਤੇ ਇਹ ਚਰਚਾ ਅਧੂਰੀ ਰਹਿੰਦੀ ਹੈ, sardar ਅਮਰ ਸਿੰਘ ਅੰਬਾਲਵੀ। ਇਹ ਲੰਮਾ ਸਮਾਂ ਪ੍ਰਧਾਨ ਵੀ ਰਹੇ, ਜਨਰਲ ਸਕੱਤਰ ਵੀ ਰਹੇ ਔਰ ਇਹਨਾਂ ਨੇ ਬਹੁਤ ਨਿੱਠ ਕੇ ਸੇਵਾ ਕੀਤੀ। ਫਿਰ ਪੰਜਾਬ ਐਂਡ ਸਿੰਧ ਬੈਂਕ ਦੇ ਇੱਕ ਵੱਡੇ ਅਧਿਕਾਰੀ ਔਰ ਮੇਰੇ ਬਹੁਤ ਪਿਆਰੇ ਆਦਰਯੋਗ delhi ਵਿੱਚ ਰਹਿੰਦੇ ਨੇ sardar ਮੱਖਣ ਸਿੰਘ, ਉਹ ਵੀ ਇਹਦੇ ਵਿੱਚ ਸਰਗਰਮ ਰਹੇ ਔਰ ਮੋਹਰਲੀਆਂ ਸਫਾਂ ਵਿੱਚ ਹੋ ਕੇ ਉਹਨਾਂ ਨੇ ਕੰਮ ਕੀਤਾ। ਇੱਕ ਗੱਲ ਤੁਸੀਂ ਸੁਣ ਕੇ ਬੜੇ ਹੈਰਾਨ ਹੋਵੋਗੇ ਕਿ ਸਿੱਖਾਂ ਦਾ ਦ੍ਰਿਸ਼ਟੀਕੋਣ ਕਿਹੋ ਜਿਹਾ ਸੀ, ਕਿਉਂਕਿ ਬਾਣੀ ਸਾਨੂੰ ਕਹਿੰਦੀ ਹੈ ਨਾ, ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦਿਸੇ ਬਾਹਰ ਹੈ ਜੀਉ, ਜਾਂ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੁਹ ਪਾਈ, ਤੂੰ ਸਾਂਝਾ ਸਾਹਿਬ ਬਾਪ ਹਮਾਰਾ। ਸਿੱਖੀ ਮਨੁੱਖੀ ਏਕਤਾ 'ਤੇ ਜ਼ੋਰ ਦਿੰਦੀ ਹੈ। ਤੁਸੀਂ ਇਹ ਗੱਲ ਸੁਣ ਕੇ ਹੈਰਾਨ ਹੋਵੋਗੇ ਕਿ ਜਦੋਂ All India Sikh Student Federation ਬਹੁਤ ਮਜ਼ਬੂਤ ਜਥੇਬੰਦੀ ਸੀ, ਉਦੋਂ ਇਹਦੇ ਪ੍ਰਧਾਨ ਆਲ india ਦੇ ਬਹੁਤ ਸਾਲ ਇੱਕ ਹਿੰਦੂ ਵੀਰ ਜਿਹੜੇ ਹੁਣ ਅਮਰੀਕਾ 'ਚ ਰਹਿੰਦੇ ਸੀ, ਸ਼ਾਇਦ ਰੱਬ ਕਰੇ ਉਹ ਜਿਉਂਦੇ ਹੋਣ, ਬਹੁਤ ਬਿਰਧ ਹੋ ਚੁੱਕੇ ਨੇ, ਡਾਕਟਰ ਹਰਬੰਸ ਲਾਲ।
ਦਿਲੋਂ ਸਿੱਖ, ਬਹੁਤ ਸੇਵਾ ਕੀਤੀ ਉਹਨਾਂ ਨੇ। ਉਹ ਹਿੰਦੂ ਵੀਰ ਜਿਹੜੇ doctor Harbans Lal ji All India Sikh Student Federation ਦੇ ਪ੍ਰਧਾਨ ਰਹੇ। ਫਿਰ ਆ ਗਿਆ ਜੀ ਉਹ ਦੌਰ ਉੱਨੀ ਸੌ ਚੁਰਾਸੀ ਦੇ ਆਪਰੇਸ਼ਨ ਬਲੂ ਸਟਾਰ ਤੋਂ ਪਹਿਲਾਂ ਦਾ, ਕਾਲਜਾਂ ਅਤੇ ਯੂਨੀਵਰਸਿਟੀਆਂ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਬਹੁਤ ਕਮਜ਼ੋਰ ਪੈ ਗਈ। ਗਲਬਾ ਕਿਹਨਾਂ ਦਾ ਹੋ ਗਿਆ? ਕਿਉਂਕਿ ਬੁੱਧੀਜੀਵੀ ਵਰਗ ਸਾਰਾ ਵੀ ਮਾਰਕਸ ਨੂੰ ਪੜ੍ਹ ਕੇ ਮਾਰਕਸਿਸਟ ਪਾਸੇ ਵੱਲ ਨੂੰ ਝੁਕ ਗਿਆ ਅਤੇ ਨੌਜਵਾਨਾਂ 'ਤੇ ਬੜਾ ਪ੍ਰਭਾਵ ਪਿਆ ਅਤੇ ਖੱਬੇ ਪੱਖੀ ਵਿਚਾਰਧਾਰਾ ਵਾਲੀਆਂ ਜਿਹੜੀਆਂ ਸੀ ਆ ਪੰਜਾਬ ਸਟੂਡੈਂਟ ਯੂਨੀਅਨ ਵਗੈਰਾ ਇਸ ਤਰ੍ਹਾਂ ਦੀਆਂ ਉਹ ਬਣ ਗਈਆਂ ਅਤੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਕਾਰਕੁਨ ਬਹੁਤ ਘੱਟ ਰਹਿ ਗਏ। ਕਿਸੇ ਕਿਸੇ ਮੈਨੂੰ ਯਾਦ ਹੈ ਸਾਡੇ ਖਾਲਸਾ ਲਾਇਲਪੁਰ ਖਾਲਸਾ ਕਾਲਜ ਜਲੰਧਰ ਵਿੱਚ ਇੱਕ ਮੇਰੇ, ਮੈਂ ਤਾਂ ਮੈਂਬਰ ਨਹੀਂ ਸੀ ਪਰ ਮੈਂ ਉਸ ਤਰ੍ਹਾਂ ਜਾਂਦਾ ਹੁੰਦਾ ਸੀ ਜ਼ਰੂਰ। ਜਥੇਦਾਰ ਇੰਦਰਜੀਤ ਸਿੰਘ ਜੀ ਮੇਰੇ ਬਹੁਤ ਪਿਆਰੇ ਮਿੱਤਰ ਜੋ ਹੁਣ ਪਿੱਛੇ ਵਿਛੋੜਾ ਦੇ ਗਏ, ਜਲੰਧਰ ਛਾਉਣੀ ਵਾਲੇ, ਉਹ ਉੱਦਮ ਕਰਦੇ ਸੀ, ਕੁਝ ਪ੍ਰੇਰਨਾ ਕਰਕੇ ਉਹਨਾਂ ਨੇ ਸੰਗਠਨ ਬਣਾਇਆ ਸੀ। ਇਹ ਫਿਰ ਉਭਾਰ ਕਦੋਂ ਆਉਂਦਾ ਦੁਬਾਰਾ? ਫਿਰ ਹਰ ਚੀਜ਼ ਦਾ ਪਹਿਲਾਂ ਉਭਾਰ ਆਉਂਦਾ, ਫਿਰ ਜ਼ਵਾਲ ਆਉਂਦਾ, ਡਾਊਨਫਾਲ ਵੀ ਆਉਂਦਾ, ਫਿਰ ਉੱਭਰਦੇ ਆ। ਜਿਵੇਂ ਥੱਲੇ ਬਾਲ ਮਾਰੀਏ ਨਾ, ਉਹ ਇੱਕ ਵਾਰ ਤਾਂ ਥੱਲੇ ਜਾਂਦਾ, ਫਿਰ ਉੱਭਰਦਾ। ਇਹ ਜਿਹੜਾ ਸਿਧਾਂਤ ਗ੍ਰੈਵਿਟੀ ਦਾ ਹੈ ਉਹਦੇ ਮੁਤਾਬਕ। ਫਿਰ ਇਹਦਾ ਚੜ੍ਹਾਅ ਹੋਇਆ ਜਦੋਂ ਭਾਈ ਅਮਰੀਕ ਸਿੰਘ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨਮੂਦਾਰ ਹੋਏ ਅਤੇ ਧਰਮ ਯੁੱਧ ਮੋਰਚਾ ਲੱਗਾ। ਅਤੇ ਉਸ ਤੋਂ ਪਹਿਲਾਂ ਹੀ ਉੱਨੀ ਸੌ ਛਿਹੱਤਰ ਵਿੱਚ ਭਾਈ ਅਮਰੀਕ ਸਿੰਘ ਜੀ ਐਮ ਏ ਤੱਕ ਜਿਹੜੇ ਪੜ੍ਹੇ ਲਿਖੇ ਸਨ, ਬੜੇ ਰੌਸ਼ਨ ਦਿਮਾਗ, ਪਿੰਡ ਭੂਰਾ ਕੋਹਨਾ, ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਪਰਿਵਾਰ ਵਿੱਚੋਂ, ਦਮਦਮੀ ਟਕਸਾਲ ਦੇ ਉੱਚੇ ਜੀਵਨ ਵਾਲੇ, ਸੁੱਚੇ ਜੀਵਨ ਵਾਲੇ, ਉਹਨਾਂ ਨੂੰ ਸਰਬਸੰਮਤੀ ਨਾਲ ਪ੍ਰਧਾਨ ਚੁਣਿਆ ਗਿਆ। ਉਦੋਂ ਤੋਂ ਫਿਰ ਜਗ੍ਹਾ ਜਗ੍ਹਾ ਫਿਰ ਤਾਂ ਐਸਾ ਜਲਾਓ ਬਣਿਆ ਕਿ ਕਾਲਜਾਂ ਵਿੱਚ, ਯੂਨੀਵਰਸਿਟੀਆਂ ਵਿੱਚ, ਸਕੂਲਾਂ ਵਿੱਚ ਸਿੱਖ ਸਟੂਡੈਂਟ ਫੈਡਰੇਸ਼ਨ ਦੀਆਂ ਤਨਜ਼ੀਮਾਂ, ਇਹਦੇ ਵਿੰਗ, ਇਹਦੀਆਂ ਇਕਾਈਆਂ ਬਣੀਆਂ ਅਤੇ ਹਜ਼ਾਰਾਂ ਨੌਜਵਾਨ ਜਿਹੜੇ ਸੀ ਉਹ ਬੜੇ ਜੋਸ਼ ਭਰਪੂਰ ਤਰੀਕੇ ਨਾਲ ਸਰਗਰਮੀ 'ਚ ਹਿੱਸਾ ਲੈਣ ਲੱਗੇ, ਇਹਦੇ ਮੈਂਬਰ ਬਣੇ ਅਤੇ ਉਹਨਾਂ ਨੇ ਬਹੁਤ ਯੋਗਦਾਨ ਪਾਇਆ ਇਹਦੇ ਵਿੱਚ। ਕੋਈ ਉੱਨੀ ਸੌ ਚੁਰਾਸੀ ਵਿੱਚ ਉਹਨਾਂ ਨੇ ਕੁਰਬਾਨੀਆਂ ਵੀ ਦਿੱਤੀਆਂ। ਇਹ ਇੱਕ ਜਜ਼ਬਾ ਸੀ, ਉਭਾਰ ਸੀ All India Sikh Student Federation ਦਾ। ਅਤੇ ਇਸ ਵੇਲੇ ਹੁਣ ਮੌਜੂਦਾ ਸਥਿਤੀ ਦੀ ਗੱਲ ਕਰ ਲਈ। ਮੌਜੂਦਾ ਸਥਿਤੀ ਇਹ ਹੈ ਕਿ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਸੰਕੇਤਕ ਤੌਰ 'ਤੇ, ਇੱਕ ਤਾਂ ਅਕਾਲੀ ਦਲ ਦੇ ਆਪਣੇ ਧੜੇ ਬੜੇ ਆ। ਇੱਕ ਅਕਾਲੀ ਦਲ ਨੇ ਦੁੱਖ ਨਾਲ ਕਹਿਣਾ ਪੈਂਦਾ ਕਿ ਇਸ ਹਰਿਆਵਲ ਦਸਤੇ ਦੀ ਕਦਰ ਨਹੀਂ ਪਛਾਣੀ। ਜਦੋਂ ਅਕਾਲੀ ਦਲ ਜਦੋਂ ਜਦੋਂ ਵੀ ਸੱਤਾ 'ਚ ਆਉਂਦਾ ਰਿਹਾ, All India Sikh Student Federation ਨੂੰ, ਇਹਦੇ ਲੀਡਰਾਂ ਨੂੰ ਥੋੜ੍ਹਾ ਜਿਹਾ ਅੱਖੋਂ ਓਹਲੇ ਕਰਨਾ ਸ਼ੁਰੂ ਕਰ ਦਿੱਤਾ, ਪੈਸਿਵ ਹੋ ਗਏ ਉਹ। ਕਿਰਿਆਤਮਕ ਆਦਮੀ ਤਾਂ ਹੀ ਰਹਿੰਦਾ ਨਾ ਜੇ ਉਹਦੀ ਗੱਲ ਸੁਣੀ ਜਾਵੇ, ਉਹਦੀ ਗੱਲ ਮੰਨੀ ਜਾਵੇ, ਉਹਦੇ ਸੁਝਾਅ ਲਏ ਜਾਣ, ਉਹਨਾਂ ਨੂੰ ਸ਼ਾਮਲ ਕੀਤਾ ਜਾਵੇ ਪਾਲਿਸੀ ਮੇਕਿੰਗ ਵਿੱਚ। ਸ਼ਾਇਦ ਇਹ ਦੁਸ਼ਵਾਰੀਆਂ ਜਿਹੜੀਆਂ ਉਹ ਨਾ ਝੱਲਣੀਆਂ ਪੈਂਦੀਆਂ ਉਹ ਕੌਮ ਨੂੰ, ਜਿਹੜੀਆਂ ਹੁਣ ਝੱਲਣੀਆਂ ਪੈ ਰਹੀਆਂ। ਅਤੇ ਇਸ ਕਰਕੇ ਨਿਗਲੈਕਟ ਕਰਨਾ ਸ਼ੁਰੂ ਕਰ ਦਿੱਤਾ। ਉਹਦੀ ਜਗ੍ਹਾ 'ਤੇ ਕਈ ਹੋਰ ਜਥੇਬੰਦੀਆਂ ਹੋ ਹੋਂਦ ਵਿੱਚ ਆ ਗਈਆਂ, ਜਿਵੇਂ ਇੱਕ ਹੈ ਯੂਥ ਅਕਾਲੀ ਦਲ ਬਣ ਗਏ। ਪਹਿਲਾਂ ਤਾਂ ਇੱਕੋ ਹੀ ਬਣਿਆ ਸੀ, ਸ਼ੇਰ ਸਿੰਘ ਡੂਮਛੇੜੀ ਹੁੰਦੇ ਸੀ, ਸ਼੍ਰੋਮਣੀ ਯੂਥ ਅਕਾਲੀ ਦਲ ਨੌਜਵਾਨਾਂ ਦਾ, ਉਹ ਬਣ ਗਿਆ। ਹੁਣ ਉਹਦੇ ਕਈ ਧੜੇ ਨੇ। ਅਤੇ ਇਸੇ ਤਰ੍ਹਾਂ ਇੱਕ ਹੋਰ ਜਥੇਬੰਦੀ ਬਣਾਈ ਸੁਖਬੀਰ ਸਿੰਘ ਬਾਦਲ ਨੇ, Student Organisation of India S O I, ਸੋਈ ਵੀ ਕਹਿ ਦਿੰਦੇ ਆ, ਉਹ ਉਹ ਬਣ ਗਈ। ਅਤੇ ਇਸ ਵੇਲੇ ਹਾਲਾਤ ਇਹ ਨੇ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਕਈ ਧੜੇ ਨੇ। ਹਾਂ, ਜਿਹੜਾ ਉੱਨੀ ਸੌ ਚੁਰਾਸੀ ਦਾ ਦੌਰ ਸੀ, ਉਹਦੇ ਵਿੱਚ ਤਿੰਨ ਆਗੂ ਹੋਰ ਜਿਹੜੇ ਮਹੱਤਵਪੂਰਨ ਰੋਲ ਨਿਭਾਉਂਦੇ ਰਹੇ। ਸਰਦਾਰ ਰਜਿੰਦਰ ਸਿੰਘ ਮਹਿਤਾ, ਜਿਹੜੇ ਸੰਤ ਭਿੰਡਰਾਂਵਾਲੇ ਦੇ ਬਹੁਤ ਨਜ਼ਦੀਕੀ ਸਨ ਔਰ ਦਮਦਮੀ ਟਕਸਾਲ ਦੇ ਵੀ ਲਾਗੇ ਸਨ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਸ ਵੇਲੇ ਜਨਰਲ ਸਕੱਤਰ ਨੇ, ਕੁਰਬਾਨੀ ਵਾਲੇ ਸੱਜਣ ਨੇ। ਸਰਦਾਰ ਅਮਰਜੀਤ ਸਿੰਘ ਚਾਵਲਾ, ਜਿਹੜੇ ਸੰਤ ਜਰਨੈਲ ਸਿੰਘ ਦੇ ਬੜੇ ਲਾਗੇ ਸਨ ਔਰ ਸ਼੍ਰੋਮਣੀ ਕਮੇਟੀ ਦੇ ਉਹ ਵੀ ਜਨਰਲ ਸਕੱਤਰ ਰਹੇ, ਅਨੰਦਪੁਰ ਸਾਹਿਬ ਤੋਂ ਮੌਜੂਦਾ ਮੈਂਬਰ ਨੇ ਸ਼੍ਰੋਮਣੀ ਕਮੇਟੀ ਦੇ। ਅਤੇ ਸਰਦਾਰ ਗੁਰਚਰਨ ਸਿੰਘ ਗਰੇਵਾਲ ਜਿਹੜੇ, ਅੱਛਾ, ਇਹ ਹੁਣ ਕਈ ਹਿੱਸਿਆਂ ਵਿੱਚ ਫੈਡਰੇਸ਼ਨ ਦੇ ਇਸ ਵੇਲੇ ਸਿੰਘ ਜਾਂ ਕਾਰਕੁਨ ਜਾਂ ਆਗੂ ਵੰਡੇ ਹੋਏ ਨੇ। ਦੇਖੋ, ਅਕਾਲੀ ਦਲ ਹੀ ਪਹਿਲਾਂ ਤਾਂ ਅੱਠ ਨੌ ਨੇ, ਅਕਾਲੀ ਦਲ ਬਾਦਲ, ਅਕਾਲੀ ਦਲ ਮਾਨ, ਅਕਾਲੀ ਦਲ ਜਿਹਨੂੰ amritsar ਕਹਿੰਦੇ ਆ, ਅਕਾਲੀ ਦਲ amritsar ਫਤਿਹ, ਅਕਾਲੀ ਦਲ ਰਵੀ ਇੰਦਰ ਸਿੰਘ ਦਾ ਉੱਨੀ ਸੌ ਵੀਹ, ਅਕਾਲੀ ਯੂਨਾਈਟਿਡ ਅਕਾਲੀ ਦਲ ਸਰਦਾਰ ਗੁਰਦੀਪ ਸਿੰਘ ਬਠਿੰਡਾ ਦਾ, ਜਿਹੜੇ ਇੱਕ ਅਖਬਾਰ ਦੇ ਐਡੀਟਰ ਵੀ ਰਹੇ। ਇਸੇ ਤਰ੍ਹਾਂ ਇੱਕ ਸਰਦਾਰ ਪਰਮਜੀਤ ਸਿੰਘ ਹੋਲੀ ਸਹੋਲੀ ਸਾਡੇ ਮਿੱਤਰ ਨੇ, ਉਹਨਾਂ ਦਾ ਅਕਾਲੀ ਦਲ ਸੁਤੰਤਰ ਹੈ। ਇਸੇ ਤਰ੍ਹਾਂ ਇੱਕ ਰਾਗੀ ਹੈ ਦਰਬਾਰ ਸਾਹਿਬ ਦੇ, ਹਜ਼ੂਰੀ ਰਾਗੀ ਸਨ, ਫਿਰ ਨੌਕਰੀ ਛੱਡ ਗਏ ਨਾਰਾਜ਼ਗੀ ਕਰਕੇ, ਭਾਈ ਬਲਦੇਵ ਸਿੰਘ ਵਡਾਲਾ, ਉਹਨਾਂ ਨੇ ਆਪਣਾ ਬਣਾਈ ਹੈ ਸ਼ੇਰੇ ਪੰਜਾਬ। ਪਹਿਲਾਂ ਸਿੱਖ ਸਦਭਾਵਨਾ ਦਲ ਸੀ, ਹੁਣ ਸ਼ੇਰੇ ਪੰਜਾਬ ਪਾਰਟੀ ਬਣਾਈ ਹੈ। ਇੱਕ ਹੁਣ ਅੰਮ੍ਰਿਤਪਾਲ ਸਿੰਘ ਅਤੇ ਸਰਬਜੀਤ ਸਿੰਘ ਜਿਹੜੇ ਮਲੋਆ, ਜਿਹੜੇ ਹੁਣ ਐਮ ਪੀ ਬਣੇ ਆ, ਉਹ ਇੱਕ ਵੱਖਰਾ ਅਕਾਲੀ ਦਲ ਬਣਾਉਣ ਦਾ ਐਲਾਨ ਕਰ ਚੁੱਕੇ ਆ। ਇਹ ਤਾਂ ਹੈ ਅਕਾਲੀ ਦਲਾਂ ਦੀ ਹਾਲਤ। ਇਸੇ ਤਰ੍ਹਾਂ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਧੜੇ ਨੇ। ਇੱਕ ਤਾਂ ਗਰੇਵਾਲ ਸਾਹਿਬ ਦਾ ਧੜਾ ਹੈ, ਗੁਰਚਰਨ ਸਿੰਘ ਗਰੇਵਾਲ ਦਾ, ਇੱਕ ਮਹਿਤਾ ਚਾਵਲਾ ਧੜਾ ਉਹਨੂੰ ਕਿਹਾ ਜਾਂਦਾ, ਉਹ ਹੈ। ਇੱਕ ਫਿਰ ਹੈ ਧੜਾ ਇਹਦਾ ਮਹਿਤਾ ਚਾਵਲਾ ਧੜਾ ਹੋ ਗਿਆ, ਗੁਰਚਰਨ ਸਿੰਘ ਗਰੇਵਾਲ ਦਾ ਧੜਾ ਹੋ ਗਿਆ। ਇੱਕ ਧੜਾ ਹੈ ਫਿਰ ਇਹਨਾਂ ਦਾ ਭਾਈ ਗੋਪਾਲਾ, ਉਹਨਾਂ ਦਾ ਧੜਾ ਹੈ। ਇੱਕ ਹੋਰ ਨੇ ਸਿੰਘ ਚੜ੍ਹਦੀ ਕਲਾ ਵਾਲੇ ਰਣਜੀਤ ਸਿੰਘ, ਉਹ ਉਹਨਾਂ ਦਾ ਧੜਾ ਹੈ। ਅਤੇ ਇੱਕ ਕੁੰਵਰ ਚੜ੍ਹਤ ਸਿੰਘ, ਕੁੰਵਰ ਚੜ੍ਹਤ ਸਿੰਘ ਜਿਹੜਾ ਉਹ ਇਸ ਵੇਲੇ ਕਾਫੀ ਪਾਪੂਲਰ ਹੋ ਰਿਹਾ। ਕੁੰਵਰ ਚੜ੍ਹਤ ਸਿੰਘ ਸੰਤ ਕਰਤਾਰ ਸਿੰਘ ਜੀ ਦੇ ਪਰਿਵਾਰ ਚੋਂ ਹੈ, ਜਿੱਥੋਂ ਤੱਕ ਮੇਰੀ ਨਾਲੇਜ ਕੰਮ ਕਰਦੀ ਹੈ, ਉਹ ਭਾਈ ਅਮਰੀਕ ਸਿੰਘ ਉਹਨਾਂ ਦੇ ਪਰਿਵਾਰ ਚੋਂ ਹੀ ਹੈ। ਭਾਈ ਮਨਜੀਤ ਸਿੰਘ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਰਹੇ, ਐਗਜ਼ੈਕਟਿਵ ਦੇ ਮੈਂਬਰ ਵੀ ਰਹੇ, ਸਕੇ ਭਰਾਤਾ ਨੇ ਭਾਈ ਅਮਰੀਕ ਸਿੰਘ ਸ਼ਹੀਦ ਦੇ, ਉਹਨਾਂ ਦੇ ਪਰਿਵਾਰ ਚੋਂ ਹੈ। ਸ਼ਾਇਦ ਭਾਈ ਅਮਰੀਕ ਸਿੰਘ ਜੀ ਦਾ ਸੁਪੁੱਤਰ ਹੈ, ਹੋ ਸਕਦਾ। ਉਹ ਦਾ ਰੋਲ ਬੜਾ ਵਧੀਆ ਔਰ ਉਹ ਨੇਕ ਨੀਤੀ ਨਾਲ ਕੰਮ ਕਰ ਰਿਹਾ। ਔਰ ਆਹ ਜਿਹੜੀਆਂ ਦੋ ਸੀਟਾਂ ਖਡੂਰ ਸਾਹਿਬ ਅਤੇ ਦੂਸਰੀ ਜਿਹੜੀ ਫਰੀਦਕੋਟ ਦੀ ਜਿੱਤੀ ਹੈ, ਇਹਦੇ ਵਿੱਚ ਕਾਫੀ ਅੱਗੇ ਹੋ ਕੇ ਉਹਨੇ ਮੋਹਰੀ ਰੋਲ ਅਦਾ ਕੀਤਾ। ਸੋ ਇਹ ਸਾਰਾ ਕੁਝ ਜੋ ਬਿਆਨ ਕਰਨ ਦਾ ਮਕਸਦ ਇਹ ਹੈ ਕਿ ਇਸ ਹਰਿਆਵਲ ਦਸਤੇ ਨੂੰ ਹਰਿਆਵਲ ਦਸਤਾ ਬਣਾਉਣ ਲਈ ਕੌਮ ਨੂੰ ਫੇਰ ਸੋਚਣਾ ਚਾਹੀਦਾ। ਪਹਿਲਾਂ ਤਾਂ ਕੌਮ ਇਕੱਠੀ ਹੋਵੇ। ਅਸੀਂ ਅਰਦਾਸ ਕਰਦੇ ਹਾਂ ਅਤੇ ਆਸ ਕਰਦੇ ਹਾਂ। ਪਹਿਲਾਂ ਤਾਂ ਆਸ ਕਰਨੀ ਚਾਹੀਦੀ, ਫਿਰ ਅਰਦਾਸ ਕਰਨੀ ਚਾਹੀਦੀ ਹੈ ਸਤਿਗੁਰ ਅੱਗੇ ਕਿ ਸਤਿਗੁਰੂ ਸਮੱਤ ਬਖਸ਼ੇ ਕੌਮ ਦੇ ਆਗੂਆਂ ਨੂੰ, ਔਰ ਆਪਸੀ ਫੁੱਟ ਪੈਟੀ ਗੇਨਸ ਤੋਂ ਉੱਪਰ ਉੱਠ ਕੇ, ਮੈਂ ਉਹ ਭਾਵਨਾ ਕਿੱਥੇ ਗਈ ਜਿਹੜੀ ਪੁਰਾਤਨ ਲੀਡਰਾਂ ਵਿੱਚ ਸੀ, ਮੈਂ ਮਰਾਂ ਪੰਥ ਜੀਵੇ, ਜਾਂ ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ, ਪੰਥ ਤੇਰੇ ਦੀਆਂ ਗੂੰਜਾਂ ਦਿਨੋਂ ਦਿਨ ਪੈਂਦੀਆਂ ਰਹਿਣਗੀਆਂ। ਇਹ ਜਜ਼ਬਾ ਉਭਾਰਨ ਦੀ ਲੋੜ ਹੈ।
ਫੈਡਰੇਸ਼ਨ ਨੂੰ ਫੇਰ ਮੁੜ ਕੇ ਇਕੱਤਰ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਰਗਰਮ ਕਰਕੇ ਇੱਕ ਸ਼੍ਰੋਮਣੀ ਅਕਾਲੀ ਦਲ ਬਣਾ ਕੇ ਉਸ ਦੇ ਝੰਡੇ ਹੇਠ ਇਕੱਤਰ ਹੋਣ ਦੀ ਲੋੜ ਹੈ। ਅਗਰ ਅਸੀਂ ਇਕੱਤਰ ਹੋਵਾਂਗੇ, ਫਿਰ ਕਲਗੀਆਂ ਵਾਲੇ ਪਾਤਸ਼ਾਹ ਮਿਹਰ ਕਰਨਗੇ ਔਰ ਪੰਥ ਦੀ ਚੜ੍ਹਦੀ ਕਲਾ ਹੋਵੇਗੀ ਔਰ ਦੇਸ਼ ਦਾ ਵੀ ਇਹਦੇ 'ਚ ਭਲਾ ਹੋਵੇਗਾ। ਜਿੰਨੀ ਸਿੱਖ ਕੌਮ ਮਜ਼ਬੂਤ ਹੋਵੇਗੀ, ਓਨਾ ਸਾਡਾ ਭਾਰਤ ਦੇਸ਼ ਜਿਹੜਾ ਉਹ ਮਜ਼ਬੂਤ ਹੋਵੇਗਾ ਔਰ ਤਰੱਕੀ ਕਰੇਗਾ ਤੇ ਸਰਬੱਤ ਦੇ ਭਲੇ ਲਈ ਕਾਰਜ ਹੋਣਗੇ। ਇਸ ਦੇ ਨਾਲ ਹੀ ਐਪੀਸੋਡ ਦਾ ਸਮਾਂ ਹੁੰਦਾ ਸਮਾਪਤ, ਤੇ ਐਪੀਸੋਡ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਆਪਣੀ ਰਾਏ ਨਾਲ ਜ਼ਰੂਰ ਨਵਾਜ਼ਿਓ, ਆਗਿਆ ਦਿਓ। ਧੰਨਵਾਦ।